Bollywood ਐਕਟਰੈਸ ਕੰਗਨਾ ਰਣੌਤ ਦੀ ਗੱਲ ਕਰੀਏ ਤਾਂ ਕੰਗਨਾ ਰਣੌਤ ਐਮਰਜੈਂਸੀ ਫਿਲਮ ਨੂੰ ਲੈ ਕੇ ਲਗਾਤਾਰ ਸੁਰਖੀਆਂ ਦੇ ਵਿੱਚ ਬਣੀ ਹੋਈ ਹੈ। ਇਹਨਾਂ ਦੀ ਇਸ ਫਿਲਮ ਤੇ ਰੋਕ ਲਗਾ ਦਿੱਤੀ ਗਈ ਹੈ। ਉੱਥੇ ਹੀ ਹੁਣ ਸੋਸ਼ਲ ਮੀਡੀਆ ਤੇ ਪਾਕਿਸਤਾਨੀ ਸ਼ੋਅ ਦਾ ਇੱਕ ਵੀਡੀਓ ਵਾਇਰਲ ਹੋ ਰਿਹਾ ਹੈ, ਜਿਸ ਦੇ ਵਿੱਚ ਇੱਕ ਅਦਾਕਾਰਾ ਕੰਗਨਾ ਰਣੌਤ ਦੀ ਨਕਲ ਕਰਦੀ ਨਜ਼ਰ ਆ ਰਹੀ ਹੈ। ਦਿਖਾਉਂਦੇ ਹਾਂ ਤੁਹਾਨੂੰ ਵੀ ਇਸ ਵੀਡੀਓ ਦੀ ਇੱਕ ਝਲਕ। ਕੰਗਨਾ ਰਣੌਤ ਆਪਣੇ ਬੇਬਾਕ ਅੰਦਾਜ਼ ਲਈ ਜਾਣੀ ਜਾਂਦੀ ਹੈ। ਐਮਰਜੈਂਸੀ ਦੀ ਰਿਲੀਜ਼ ਤੋਂ ਪਹਿਲਾਂ ਪਾਕਿਸਤਾਨ ਦੇ ਵਿੱਚ ਵੀ ਉਹਨਾਂ ਦੀ ਖੂਬ ਚਰਚਾ ਹੋ ਰਹੀ ਹੈ। ਉੱਥੋਂ ਦੇ ਕਲਾਕਾਰ ਕੰਗਨਾ ਰਣੌਤ ਦੀ ਨਕਲ ਕਰਦੇ ਨਜ਼ਰ ਆ ਰਹੇ ਨੇ ਤੇ ਆਓ ਦੱਸਦੇ ਹਾਂ ਕੀ ਹੈ ਪੂਰਾ ਮਾਮਲਾ। ਦਰਅਸਲ ਰਮੀਜ਼ ਰਾਜਾ ਦੇ ਸ਼ੋਅ ਦੇ ਵਿੱਚ ਪਹੁੰਚੀ ਪਾਕਿਸਤਾਨੀ ਔਰਤ ਦਾ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਤੇਜ਼ੀ ਨਾਲ ਵਾਇਰਲ ਹੋ ਰਿਹਾ ਹੈ। ਇਸ ਵੀਡੀਓ ਦੇ ਵਿੱਚ ਉਹ ਕੰਗਨਾ ਦੀ ਜ਼ਬਰਦਸਤ ਮਿਮਿਕਰੀ ਕਰਦੀ ਨਜ਼ਰ ਆ ਰਹੀ ਹੈ। ਇਸ ਵਜ੍ਹਾ ਦੇ ਨਾਲ ਕੰਗਨਾ ਰਣੌਤ ਇੱਕ ਵਾਰ ਫਿਰ ਤੋਂ ਸੁਰਖੀਆਂ ਦਾ ਹਿੱਸਾ ਬਣ ਗਈ ਹੈ। ਸਾਹਮਣੇ ਆਏ ਇਹ ਵੀਡੀਓ ਇੱਕ ਪਾਕਿਸਤਾਨੀ ਸ਼ੋਅ ਸ਼ੋ ਟਾਈਮ ਵਿਦ ਰਮੀਜ਼ ਰਾਜਾ ਦਾ ਹੈ, ਜਿਸ ਵਿੱਚ ਇੱਕ ਪਾਕਿਸਤਾਨੀ ਔਰਤ ਭਾਰਤੀ ਅਦਾਕਾਰ ਅਤੇ ਸੰਸਦ ਮੈਂਬਰ ਕੰਗਨਾ ਰਣੌਤ ਦੀ ਨਕਲ ਕਰ ਰਹੀ ਹੈ। ਇਹ ਔਰਤ ਬੜੀ ਬਰੀਕੀ ਦੇ ਨਾਲ ਉਸ ਦੀ ਨਕਲ ਕਰਦੀ ਨਜ਼ਰ ਆ ਰਹੀ ਹੈ। ਇੰਨਾ ਹੀ ਨਹੀਂ, ਉਹ ਕੰਗਨਾ ਦੀ ਨਕਲ ਕਰਨ ਦੇ ਵਿੱਚ ਵੀ ਸਫਲ ਰਹੀ ਹੈ। ਪਾਕਿਸਤਾਨੀ ਔਰਤ ਰਮੀਜ਼ ਰਾਜਾ ਦੇ ਸ਼ੋਅ ਤੇ ਆਪਣੀ ਫਿਲਮ ਕੁਈਨ ਦਾ ਇੱਕ ਸੀਨ ਰੀਕ੍ਰੀਏਟ ਕਰਦੀ ਨਜ਼ਰ ਆਈ। ਸਾਹਮਣੇ ਆਏ ਇਸ ਵੀਡੀਓ ਦੇ ਵਿੱਚ ਕੰਗਨਾ ਦੀ ਨਕਲ ਕਰਦੇ ਹੋਏ ਔਰਤ ਕਹਿੰਦੀ ਹੈ ਕਿ ਮੈਂ ਹੁਣ ਤੱਕ ਆਪਣੀ ਜ਼ਿੰਦਗੀ ਦੇ ਵਿੱਚ ਦੋ ਤਰ੍ਹਾਂ ਦੇ ਜੈਂਟਸ ਦੇਖੇ ਨੇ, ਇੱਕ ਵਿਆਹੇ ਹੋਏ ਜੈਂਟਸ ਅਤੇ ਦੂਜੇ ਡਿਟਰਜੈਂਟ, ਅਤੇ ਦੋਵੇਂ ਕੱਪੜੇ ਧੋਣ ਦੇ ਵਿੱਚ ਮਾਹਿਰ ਨੇ। ਇਹ ਸੁਣ ਕੇ ਸ਼ੋਅ ਦੇ ਸਾਰੇ ਦਰਸ਼ਕ ਹੱਸਣ ਲੱਗ ਪੈਂਦੇ ਨੇ। ਇਸ ਤੋਂ ਬਾਅਦ ਸ਼ੋਅ ਦੇ ਵਿੱਚ ਮੌਜੂਦ ਹਰ ਕੋਈ ਉਸ ਦੀ ਤਾਰੀਫ ਦੇ ਵਿੱਚ ਤਾੜੀਆਂ ਮਾਰਦਾ ਨਜ਼ਰ ਆ ਰਿਹਾ ਹੈ। ਇਸ ਦੌਰਾਨ ਰਮੀਜ਼ ਰਾਜਾ ਅਤੇ ਇਕਰਾ ਅਜ਼ੀਜ਼ ਦੇ ਪਤੀ ਯਾਸਿਰ ਵੀ ਉੱਥੇ ਮੌਜੂਦ ਸਨ। ਤੁਹਾਨੂੰ ਦੱਸ ਦਈਏ ਕਿ ਵਾਇਰਲ ਹੋ ਰਹੇ ਵੀਡੀਓ ਨੂੰ ਜੋਤੀ ਦੇਵ ਸਪੀਕਸ ਨਾਮ ਦੇ ਐਕਸ ਅਕਾਊਂਟ ਤੇ ਸ਼ੇਅਰ ਕੀਤਾ ਗਿਆ ਹੈ। ਇਸ ਵੀਡੀਓ ਨੂੰ ਸੋਸ਼ਲ ਮੀਡੀਆ ਤੇ ਕਾਫੀ ਪਸੰਦ ਕੀਤਾ ਜਾ ਰਿਹਾ ਹੈ। ਇਸ ਵੀਡੀਓ ਤੇ ਲੋਕ ਤਰ੍ਹਾਂ ਤਰ੍ਹਾਂ ਦੇ ਕਮੈਂਟ ਕਰ ਰਹੇ ਨੇ।